ਹੁਣ ਆਪਾਂ ਕਿਲ੍ਹਾ ਗੋਬਿੰਦਗੜ੍ਹ 'ਚ ਅੰਦਰ ਦਾਖਲ ਹੋ ਰਹੇ ਹਾਂ। part ਦੋ ਆ, part ਇੱਕ ਜਿਹੜਾ ਤੁਸੀਂ ਪਹਿਲਾਂ ਆਪਾਂ ਕਰ ਕਰ ਚੁੱਕੇ ਹਾਂ। ਹੁਣ ਆਪਾਂ ਕਿਲ੍ਹੇ ਦੇ ਅੰਦਰ ਜਾ ਰਹੇ ਹਾਂ ਤੇ ਬਹੁਤ ਹੀ ਵਧੀਆ ਦਰਵਾਜ਼ਾ ਤੁਸੀਂ ਵੇਖ ਸਕਦੇ ਹੋ, ਪੁਰਾਤਨ ਦਰਵਾਜ਼ਾ, ਕਿੱਡਾ ਵਿਸ਼ਾਲ ਦਰਵਾਜ਼ਾ ਏ। ਇਹ ਆਪਣੇ ਆਪ 'ਚ ਹੀ ਬਹੁਤ ਕੁਝ ਸਮਾਈ ਬੈਠਾ ਆ। ਸਾਹਮਣੇ ਮਹਾਰਾਜਾ ਰਣਜੀਤ ਸਿੰਘ ਜੀ ਦਾ ਚਿੱਤਰ ਜਿਹੜੇ ਨੇ ਉਹ ਸਾਨੂੰ ਵੇਖਣ ਨੂੰ ਮਿਲਦੇ ਨੇ। ਸਾਡੇ ਮਹਾਰਾਜਾ ਸਾਹਿਬ ਕਿਰਪਾਨ ਲੈ ਕੇ ਗੱਦੀ ਤੇ ਬੈਠੇ ਹੋਏ ਨੇ ਤੇ ਅਸੀਂ ਅੱਜ ਆਪਣੀ ਪਰਿਵਾਰ ਦੇ ਨਾਲ ਇਸ ਸਥਾਨ ਤੇ ਆਏ, ਸਾਨੂੰ ਬੜਾ ਹੀ ਚੰਗਾ ਲੱਗਾ। ਇਹ ਕਿਲ੍ਹਾ ਅੰਮ੍ਰਿਤਸਰ ਦੇ ਵਿੱਚ ਆ, ਜਿੱਥੇ ਇੱਕ ਪੰਜਾਬ ਰੋਡਵੇਜ ਬੱਸ ਦਾ ਡਿਪੂ ਆ, ਉਸ ਦੇ ਨਜ਼ਦੀਕ ਆ ਬਿਲਕੁਲੋਂ, ਤੇ ਤੁਸੀਂ ਇਹਨੂੰ ਵੇਖ ਸਕਦੇ ਹੋ ਬੜੇ ਆਨੰਦ ਨਾਲ। ਤੇ ਹੁਣ ਆਪਾਂ ਅੰਦਰ ਜਾ ਕੇ ਵੇਖਦੇ ਹਾਂ ਇੱਥੇ ਕੀ ਰੱਖ ਰਖਾਓ ਆ। ਇਹ ਸਾਡੀ ਕੌਮ ਜਿਹੜੀ ਪਹਿਲਾਂ ਖੰਡੇ ਦੀ ਧਾਰ ਤੇ ਨੱਚਣ ਵਾਲੀ ਸੀ, ਜਿਹੜੀਆਂ ਖੰਡਿਆਂ ਦੇ ਕਿਰਪਾਨ ਦੇ ਨਾਲ ਸੰਸਾਰ ਤੇ ਰਾਜ ਕੀਤਾ ਜਿਹਨੇ ਕਾਬਲ ਅਫਗਾਨਿਸਤਾਨ ਤੱਕ। ਅੱਜ ਦੁੱਖ ਇਸ ਗੱਲ ਦਾ ਕਿ ਇਹ ਕੌਮ ਜਿਹੜੀ ਆ ਭੰਗੜੇ ਗਿੱਧਿਆਂ ਤੱਕ ਹੀ ਬਣ ਕੇ ਰਹਿ ਗਈ। ਭੰਗੜੇ ਗਿੱਧਿਆਂ ਤੋਂ ਇਲਾਵਾ ਇਹਨਾਂ ਕੋਲੋਂ, ਸਾਡੇ ਕੋਲੋਂ ਪਤਾ ਨਹੀਂ ਕਿਹੜੇ ਪਾਸੇ ਲਾ ਦਿੱਤਾ ਸਾਡੀ ਪੂਰੀ ਦੀ ਪੂਰੀ ਕੌਮ ਨੂੰ। ਤੇ ਚਲੋ ਕੌਮ ਫੇਰ ਜਾਗੋ ਹੋ ਗਈ ਇੱਕ ਦਿਨ। ਸਾਹਮਣੇ ਇੱਕ ਵੱਡੀ ਤੋਪ ਕਿਲ੍ਹਾ ਗੋਬਿੰਦਗੜ੍ਹ ਦੇ ਵਿੱਚ ਤੁਹਾਨੂੰ ਵੇਖਣ ਨੂੰ ਮਿਲੇਗੀ। ਅੱਜ ਇੱਥੇ ਹੋਰ ਹੀ ਗੀਤ ਸੰਗੀਤ ਚੱਲ ਰਹੇ ਨੇ, ਲੇਕਿਨ ਮਹਾਰਾਜਾ ਰਣਜੀਤ ਸਿੰਘ ਦੇ ਸੰਬੰਧ 'ਚ ਕੋਈ ਵੀ ਗੀਤ ਨਹੀਂ ਚੱਲ ਰਿਹਾ। ਇਸ ਕਿਲ੍ਹੇ ਵਿੱਚ ਵੱਖ-ਵੱਖ ਦ੍ਰਿਸ਼ ਜਿਹੜੇ ਨੇ ਸਿੱਖ ਰਾਜ ਦੀ ਅਗਵਾਈ ਕਰਦੇ ਨੇ। ਜਿਹੜੇ ਲੋਕ ਕਹਿੰਦੇ ਸਿੱਖਾਂ ਦਾ ਕੌਮੀ ਖਾਲਸਾਈ ਨੀਲਾ ਰੰਗ ਨਹੀਂ ਹੈ, ਉਹ ਇਹ ਦ੍ਰਿਸ਼ ਵੇਖ ਲੈਣ, ਉਹਨਾਂ ਨੂੰ ਪਤਾ ਲੱਗ ਜਾਊਗਾ ਕਿ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਜਿਹੜੇ ਸਿੱਖਾਂ ਦਾ ਰੰਗ ਜਿਹੜਾ ਸੀ ਇਹ ਖਾਲਸਾਈ ਨੀਲਾ ਸੀ। ਤੇ ਮੈਨੂੰ ਬੜੀ ਖੁਸ਼ੀ ਹੈ, ਮੈਂ ਇਸ ਬੁੱਤ ਦੇ ਨਾਲ ਆਪਣੀ ਤਸਵੀਰ ਸਾਂਝੀ ਕਰਨ ਜਾ ਰਿਹਾ ਸੀ, ਬਹੁਤ ਵਧੀਆ ਲੱਗਿਆ। ਇਹ ਕਿਲ੍ਹਾ ਬਹੁਤ ਹੀ ਮਜ਼ਬੂਤ ਤੇ ਬਹੁਤ ਕੁਝ ਆਪਣੇ ਆਪ 'ਚ ਸਮੋਈ ਬੈਠਾ ਹੈ ਸਿੱਖ ਇਤਿਹਾਸ ਮਹਾਰਾਜਾ ਰਣਜੀਤ ਸਿੰਘ ਦਾ। ਇਧਰਲੇ ਪਾਸੇ ਇੱਕ ਸ਼ੋਅ ਚੱਲਦਾ ਆ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦਾ ਸੱਤ ਡੀ, ਆਪਾਂ ਉਧਰ ਜਾ ਰਹੇ ਹਾਂ। ਤੇ ਇੱਥੇ ਇਤਿਹਾਸਕ ਪੱਖ ਤੋਂ ਮਹਾਰਾਜਾ ਰਣਜੀਤ ਸਿੰਘ ਦੇ ਜੀਵਨ ਨਾਲ ਜਾਂ ਇਸ ਰਾਜ ਨਾਲ, ਕਿਲ੍ਹੇ ਨਾਲ ਅਲੱਗ-ਅਲੱਗ ਜਗ੍ਹਾ ਤੇ ਬਹੁਤ ਘੱਟ ਲਿਖਿਆ ਪੜ੍ਹਨ ਨੂੰ ਮਿਲਦਾ ਪਿਆ ਆ। ਤੇ ਜੇ ਲਿਖਿਆ ਹੋਵੇ ਤਾਂ ਬਹੁਤ ਚੰਗੀ ਗੱਲ ਹੁੰਦੀ, ਇਹਦੇ ਨਾਲ ਸਿੱਖਾਂ ਨੂੰ ਇਤਿਹਾਸਕ ਪੱਖ ਬੱਚਿਆਂ ਨੂੰ ਜ਼ਿਆਦਾ ਪਤਾ ਲੱਗਦਾ, ਤਾਂ ਕਿ ਸਾਡੀ ਨੌਜਵਾਨ ਪੀੜ੍ਹੀ ਨੂੰ ਇਹ ਇਹਨਾਂ ਥਾਵਾਂ ਤੇ ਕਦੀ ਨਾ ਕਦੀ ਸਰਦਾਰ ਹਰੀ ਸਿੰਘ ਨਲੂਆ ਜੀ, ਮਹਾਰਾਜਾ ਰਣਜੀਤ ਸਿੰਘ ਜੀ ਅਤੇ ਹੋਰ ਸਾਡੇ ਸਿੱਖ ਜਰਨੈਲ ਜਿਹੜੇ ਨੇ ਜ਼ਰੂਰ ਇੱਥੇ ਉਹਨਾਂ ਦੇ ਚਰਨ ਪੈਂਦੇ ਰਹੇ ਹੋਣਗੇ। ਤੇ ਕਿੰਨਾ ਵਧੀਆ ਤੇ ਕਿੰਨਾ ਮਜ਼ੇ ਵਾਲਾ ਦ੍ਰਿਸ਼ ਹੁੰਦਾ ਹੋਏਗਾ ਉਦੋਂ, ਜਦੋਂ ਹਰ ਪਾਸੇ ਖਾਲਸਾ ਰਾਜ ਦੀ ਗੱਲ ਹੁੰਦੀ ਹੋਵੇਗੀ, ਸਿੱਖ ਰਾਜ ਦੀ ਗੱਲ ਹੁੰਦੀ ਹੋਵੇਗੀ। ਤੇ ਇਹ ਰਾਜ ਕਿੰਨਾ ਵਿਸ਼ਾਲ ਤੇ ਕਿੰਨਾ ਵਧੀਆ ਸੀ। ਤੁਸੀਂ ਸਭ ਜਾਣਦੇ ਹੋ ਕਿ ਮਹਾਰਾਜਾ ਰਣਜੀਤ ਸਿੰਘ ਹਰ ਸਾਲ ਪੰਜ ਹਜ਼ਾਰ ਸਿੱਖ ਜਿਹੜੇ ਸੀ ਉਹ ਨਵੇਂ ਬਣਾਉਂਦੇ ਸਨ। ਪੰਜ ਹਜ਼ਾਰ ਸਿੱਖ ਕੋਈ ਧੱਕੇ ਨਾਲ ਨਹੀਂ ਸੀ ਬਣਾਉਂਦੇ ਹੁੰਦੇ, ਲੇਕਿਨ ਉਹ ਇਹਨਾਂ ਨੂੰ ਮਾਣ ਦਿੰਦੇ ਹੁੰਦੇ ਸੀ ਪੰਜ ਹਜ਼ਾਰ ਸਿੱਖਾਂ ਨੂੰ।
ਇੱਥੇ ਬਹੁਤ ਹੀ ਸੋਹਣਾ ਪੁਰਾਤਨ ਚਿੱਤਰ ਜਿਹੜੇ ਨੇ ਬਣੇ ਹੋਏ ਨੇ ਤੇ ਬੜਾ ਵਧੀਆ ਲੱਗਿਆ ਜੀ। ਅੱਗੇ ਚੱਲਦੇ ਹਾਂ। ਇੱਥੇ ਆਪਾਂ ਅੰਦਰ ਜਾ ਰਹੇ ਹਾਂ, ਅੰਦਰ ਸ਼ੋਅ ਦੇ ਵਿੱਚ, ਇਹਦੇ ਵਿੱਚ ਸੱਤ ਐਲ ਡੀ ਸ਼ੋਅ। ਇੱਥੇ ਕੁਛ ਪੌੜੀਆਂ ਵੀ ਨੇ ਕਿਲ੍ਹੇ ਦੇ ਵਿੱਚ, ਆਪਾਂ ਉਧਰ ਜਾ ਰਹੇ ਹਾਂ ਉੱਪਰ ਦੇਖਣ ਤੇ ਬੜੇ ਆਨੰਦ ਨਾਲ ਸਾਰੇ ਜਣੇ ਅਸੀਂ ਇਸ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਯਾਦ ਕਰ ਰਹੇ ਹਾਂ, ਉਹਨਾਂ ਦੀ ਵੱਡੀ ਕੁਰਬਾਨੀ ਨੂੰ ਜੋ ਉਹਨਾਂ ਨੇ ਸਿੱਖ ਹਿਸਟਰੀ ਦੇ ਵਿੱਚ ਸਾਡੇ ਕੌਮ ਨੂੰ, ਸਾਡੇ ਲੋਕਾਂ ਨੂੰ ਦਿੱਤੀ ਆ। ਬਹੁਤ ਵਧੀਆ ਦ੍ਰਿਸ਼ ਆ। ਇਹ ਕਿਲ੍ਹੇ ਦਾ ਉੱਪਰੋਂ ਦੀ ਦੂਰ ਤੱਕ ਜਿਹੜਾ ਦ੍ਰਿਸ਼ ਹੈ ਵੇਖਿਆ ਜਾ ਸਕਦਾ ਹੈ। ਕਿਲ੍ਹੇ ਤੋਂ ਆਪਾਂ ਵੇਖ ਰਹੇ ਹਾਂ ਬਾਹਰੀ ਦ੍ਰਿਸ਼ ਤੇ ਕਿਲ੍ਹੇ ਦਾ ਅਲੱਗ-ਅਲੱਗ ਹਿੱਸਾ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ Tarsikka, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਦਾ ਪ੍ਰਤੀਕ।
ਕਿਨਾਰੇ ਤੇ ਕਿਤੇ
ਇਹ ਕਿਲ੍ਹੇ ਦਾ ਉੱਪਰਲੀ ਹਿੱਸਾ ਜੋ ਅਲੱਗ-ਅਲੱਗ ਤਰੀਕੇ ਨਾਲ ਸਾਨੂੰ ਬਹੁਤ ਵਧੀਆ ਸੁਨੇਹੇ ਦਿੰਦਾ ਆ ਕਿ ਕਿਲ੍ਹੇ ਨੂੰ ਕਿਹੜੀ ਟੈਕਨੀਕ ਦੇ ਨਾਲ ਕਿੰਨਾ ਵਧੀਆ ਤਰੀਕੇ ਨਾਲ ਬਣਾਇਆ ਗਿਆ। ਪੂਰੇ ਦੀ ਪੂਰੀ ਅੰਦਰ ਦੀ ਬਿਲਡਿੰਗ ਤੁਸੀਂ ਵੇਖ ਸਕਦੇ ਹੋ ਦੂਰ ਤੱਕ ਕਿ ਕਿੱਡੇ ਸੋਹਣੇ ਤਰੀਕੇ ਨਾਲ ਸਾਰੇ ਕਿਲ੍ਹੇ ਨੂੰ ਅੰਦਰੋਂ ਬਣਾਇਆ ਗਿਆ ਸੀ। ਹਾਂ, ਜੋ ਵੀ ਇਹ ਕਿਲ੍ਹੇ ਦੇ ਮੁਤਾਬਕ ਦ੍ਰਿਸ਼ ਨਜ਼ਰ ਆ ਰਿਹਾ ਹੈ ਆਪਾਂ ਨੂੰ। ਇੱਥੇ ਇੱਕ ਗੁਪਤ ਪੌੜੀਆਂ ਜਿਹੜੀਆਂ ਹੈਗੀਆਂ, ਆਪਾਂ ਉਧਰੋਂ ਦੀ ਉਤਰ ਰਹੇ ਹਾਂ ਕਿਲ੍ਹੇ ਦੇ ਵਿੱਚ, ਜਿੰਨੀਆਂ ਕੁ ਨਜ਼ਰ ਆਉਂਦੀਆਂ ਨੇ। ਆਪਾਂ ਦੇਖਦੇ ਹਾਂ ਇੱਥੇ ਕੀ ਹੈਗਾ ਅੰਦਰ। ਬਿਲਕੁਲ ਹਨੇਰਾ ਆ। ਕਿੱਡੇ ਸੋਹਣੇ ਟੈਕਨੀਕ ਨਾਲ ਦ੍ਰਿਸ਼ ਬਣਿਆ ਹੋਏਗਾ, ਤੁਸੀਂ ਵੇਖ ਸਕਦੇ ਹੋ। ਕਿਲ੍ਹਾ ਗੋਬਿੰਦਗੜ੍ਹ ਦਾ ਬਾਹਰੀ ਦ੍ਰਿਸ਼ ਜੋ ਬੜੇ ਹੀ ਆਨੰਦ ਨਾਲ ਇਹਨੂੰ ਵੇਖਿਆ ਜਾ ਸਕਦਾ ਹੈ। ਜਦੋਂ ਵੀ ਤੁਸੀਂ ਇਸ ਕਿਲ੍ਹੇ 'ਚ ਆਉਣਾ ਆ, ਇਹਦੀ ਟਿਕਟ ਜਿਹੜੀ ਆ ਦਾਖਲ ਹੋਣ ਦੀ ਕੋਈ ਤਿੰਨ ਸੌ ਰੁਪਈਆ ਪਰ ਪਰਸਨ ਆ, ਪ੍ਰਤੀ ਵਿਅਕਤੀ। ਤੁਸੀਂ ਬੜੇ ਆਨੰਦ ਨਾਲ ਖੁੱਲ੍ਹੇ ਟਾਈਮ ਨਾਲ ਆਇਓ। ਇਹ ਲਗਭਗ ਰਾਤ ਦਸ ਵਜੇ ਤੱਕ ਖੁੱਲ੍ਹਾ ਰਹੇਗਾ ਤੁਹਾਡੇ ਕੋਲ। ਇਹ ਕਿਲ੍ਹੇ ਦੀਆਂ ਮੁੱਖ ਦੀਵਾਰਾਂ ਜਿਹੜੀਆਂ ਨੇ ਕਿੰਨੀਆਂ ਚੌੜੀਆਂ ਚੌੜੀਆਂ ਨੇ ਤੁਸੀਂ ਵੇਖ ਸਕਦੇ ਹੋ। ਕਰੀਬ ਚਾਰ ਤੋਂ ਪੰਜ ਫੀਟ ਜਾਂ ਪੰਜ ਫੁੱਟ ਤੱਕ ਚੌੜੀ ਆਪਾਂ ਦੀਵਾਰ ਕਹਿ ਸਕਦੇ ਹਾਂ। ਇਹ 'ਤੇ ਗੋਲੀ ਬਰੂਦ ਦਾ ਕੀ ਅਸਰ ਹੁੰਦਾ ਹੋਵੇਗਾ, ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਇਹ ਪੂਰੇ ਦਾ ਪੂਰਾ ਕਿਲ੍ਹੇ ਦਾ ਅੰਦਰ ਦਾ ਦ੍ਰਿਸ਼। ਕਿਲ੍ਹੇ ਦੀਆਂ ਕੁਝ ਦੀਵਾਰਾਂ ਜਿਹੜੀਆਂ ਨੇ ਤੁਸੀਂ ਵੇਖ ਸਕਦੇ ਹੋ ਟੁੱਟੀਆਂ ਫੁੱਟੀਆਂ ਨੇ, ਜੋ ਅਲੱਗ-ਅਲੱਗ ਤਰ੍ਹਾਂ ਦੀਆਂ ਦਿਖਾ ਰਹੀਆਂ ਨੇ। ਕਿਲ੍ਹਾ ਗੋਬਿੰਦਗੜ੍ਹ ਅੰਮ੍ਰਿਤਸਰ ਦੇ ਵਿੱਚ ਜੋ ਇਹ ਸਥਾਨ ਆ, ਇਹ ਸਾਰਾ ਦ੍ਰਿਸ਼ ਆਪਾਂ ਵੇਖ ਰਹੇ ਹਾਂ। ਤੇ ਮੈਨੂੰ ਲੱਗਦਾ ਕਿ ਆਪਾਂ ਨੂੰ ਇਹਦਾ part ਤਿੰਨ ਵੀ ਬਣਾ ਲੈਣਾ ਚਾਹੀਦਾ ਆ, ਕਿਉਂਕਿ ਛੇ ਕੁ ਮਿੰਟ ਦੀ ਵੀਡੀਓ ਬਣ ਚੱਲੀ ਆ। ਤੇ ਅਗਲੀ ਵੀਡੀਓ ਦੇ ਵਿੱਚ ਆਪਾਂ ਕਿਲ੍ਹੇ ਦੀ ਬਾਕੀ ਜਾਣਕਾਰੀ ਸਾਂਝੀ ਕਰਾਂਗੇ। ਜਿਹੜੇ ਭੈਣ ਭਰਾਵਾਂ ਵੇਖਣੀ ਉਹ ਵੇਖ ਸਕਦਾ ਆ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ Tarsikka। ਜਿਉਂਦੇ ਵਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕਿਲ੍ਹੇ ਦਾ ਦ੍ਰਿਸ਼।